ਸਾਡੀ ਸਾਰਿਆਂ ਦੀ ਕੋਸ਼ਿਸ਼ ਸਦਕਾ ਹੈ ਜਿਹੜਾ ਪ੍ਰੋਜੈਕਟ ਆ ਸਿਰੇ ਲੱਗਣ ਲੱਗਿਆ ਹੋਇਆ। ਜਿੰਨੀ ਵੀ ਸਪਲਾਈ ਸ਼ਹਿਰ ਦੀ ਰਹਿੰਦੀ ਆ, ਪਾਈਪਲਾਈਨ ਰਹਿੰਦੀ ਆ ਵਾਟਰ ਸਪਲਾਈ ਦੀ, ਉਹਦੇ ਵਾਸਤੇ ਦੋ ਕਰੋੜ ਉਨਾਹਠ ਲੱਖ ਦਾ ਜਿਹੜਾ ਟੈਂਡਰ ਆ, ਇਹ ਜਿੰਨੀ ਵੀ ਸਪਲਾਈ ਸ਼ਹਿਰ ਦੇ ਵਿੱਚ ਪਾਣੀ ਦੀ ਆਉਣੀ ਆ ਉਹਦੇ ਵਾਸਤੇ ਆ ਇਹ।
ਹੂੰ
ਤੇ ਉਹ ਤੋਂ ਬਗੈਰ ਜਿਹੜਾ ਸਾਡਾ ਵਾਟਰ ਟਰੀਟਮੈਂਟ ਪਲਾਂਟ ਆ, ਜਿਹੜਾ ਬਲੀਵੇਗ ਜਗ੍ਹਾ ਆਪਾਂ ਲਗਭਗ ਛੇ ਏਕੜ ਦੇ ਵਿੱਚ ਲੱਗਣਾ ਉਹ, ਤੇ ਜਿਹਦੇ ਉੱਪਰ ਟੋਟਲ ਜਿਹੜੀ ਕਿ ਕਾਸਟ ਆ ਛੱਬੀ ਕਰੋੜ ਰੁਪਏ ਆਉਣੀ ਆ।
ਹੂੰ
ਤੇ ਉਹਦਾ ਮੈਂ ਫੇਰ ਮੁਬਾਰਕ ਦੁਬਾਰਾ ਹੀ ਦਊਂਗਾ ਵੀ ਉਹਦਾ ਜਿਹੜਾ ਟੈਂਡਰ ਆ ਉਹ ਵੀ ਲੱਗ ਚੁੱਕਿਆ।
ਹੂੰ
ਪੱਚੀ ਤਰੀਕ ਨੂੰ ਨਿਕਲਣਾ ਜੀ ਉਹ, ਪੱਚੀ ਤਰੀਕ ਨੂੰ ਟੈਂਡਰ ਖੁੱਲ੍ਹਣਾ ਜੀ ਉਹ। ਤੇ ਇੱਕ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡਾ ਤੋਹਫਾ ਜਿਹੜਾ ਆਪਾਂ ਟੋਟਲ ਲਾ ਕੇ ਦੇਖੀ ਵੀ ਸਤਾਈ ਅਠਾਈ ਕਰੋੜ ਰੁਪਏ ਦਾ ਟੋਟਲ ਰਕਮ ਆ ਜਿਹੜੀ ਜਿਹੜੀ ਪੀਣ ਵਾਲੇ ਵਾਸਤੇ ਪਾਣੀ ਵਾਸਤੇ ਆ। ਜਿਹੜਾ ਨਹਿਰ ਦਾ ਪਾਣੀ ਆ, ਆਪਾਂ ਨੂੰ ਪਤਾ ਬੜੇ ਮਿਨਰਲ ਹੁੰਦੇ ਨੇ ਉਹ 'ਚ ਹੈ ਨਾ, ਉਹ ਸਾਰਾ ਸਪਲਾਈ ਉੱਥੋਂ ਟਰੀਟ ਹੋ ਕੇ ਪੂਰੇ ਦੇ ਪੂਰੇ ਸ਼ਹਿਰ ਨੂੰ ਸਪਲਾਈ ਹੋਣੀ ਉਹਦੀ, ਤੇ ਇਹ ਸਾਰਾ ਉਸੇ ਪ੍ਰੋਜੈਕਟ ਦਾ ਹਿੱਸਾ।
ਹੂੰ ਹੂੰ ਅ, ਜੀ ਪੁੱਛੋ ਪੁੱਛੋ ਮਾੜਾ।
ਕਿੰਨੇ ਕੁ ਸਮੇਂ ਕਿੰਨੇ ਕੁ ਸਮੇਂ ਤੱਕ ਇਹ ਤਿਆਰ ਹੋ ਜਾਊਗਾ ਜੀ?
ਇਹ ਛੇਤੀ ਉਹਦਾ ਕੰਮ ਸਟਾਰਟ ਹੋ ਜਾਣਾ, ਇਹ ਤੇ ਲਗਭਗ ਤਿੰਨ ਤੋਂ ਚਾਰ ਮਹੀਨੇ ਲੱਗਣਗੇ ਮੇਰੇ ਖਿਆਲ 'ਚ।
ਨਹੀਂ, ਛੇ ਮਹੀਨੇ ਦਾ ਪ੍ਰੋਜੈਕਟ ਆ ਜਿਹੜਾ, ਦੂਸਰਾ ਉਹ ਸਾਲ ਦਾ।
ਹਾਂ, ਉਹ ਸਾਲ ਦਾ ਪ੍ਰੋਜੈਕਟ ਆ, ਤੇ ਜੇ ਆਪਾਂ ਲਾਈਏ ਅਗਲੇ ਸਾਲ ਡੇਢ ਸਾਲ ਦੇ ਵਿੱਚ ਜਿਹੜਾ ਪ੍ਰੋਜੈਕਟ ਆ ਕੰਪਲੀਟ ਹੋ ਜਾਊਗਾ।
ਹੂੰ
ਤੇ ਨਾਲ ਦੀ ਨਾਲ ਮਤਲਬ ਸਟਾਰਟਿੰਗ ਤਾਂ ਹੁਣ ਹੋ ਹੀ ਜਾਣਾ, ਨਾਲ ਦੀ ਨਾਲ ਚੱਲੀ ਜਾਣਾ ਕੰਮ, ਤੇ ਉਧਰ ਦੂਏ ਦਾ ਵੀ ਕੰਮ ਸ਼ੁਰੂ ਹੋ ਜਾਣਾ ਨਾਲ ਦੀ ਨਾਲ ਜਦੋਂ ਟੈਂਡਰ ਓਕੇ ਹੋ ਗਿਆ। ਤੇ ਇਹਦਾ ਕੰਮ ਹੁਣ ਜਲਦੀ ਹੋ ਜਾਊਗਾ, ਟੈਂਡਰ ਹੋ ਚੁੱਕਿਆ ਦੋ ਕਰੋੜ ਉਨਾਹਠ ਲੱਖ ਰੁਪਏ ਦੀ ਜਿਹੜੀ ਟੋਟਲ।
ਇਹਦੀ ਸਰ ਜ਼ਰੂਰਤ ਕਿਉਂ ਪੈ ਗਈ ਹੁਣ? ਆਹ?
ਇਹ ਦੇਖੋ ਜੀ, ਸਭ ਤੋਂ ਵੱਡੀ ਗੱਲ ਆ, ਬਹੁਤ ਵੱਡਾ ਕੁਦਰਤ ਦਾ ਵਰਦਾਨ ਆ ਜਿਹੜਾ ਕੁਦਰਤੀ ਪਾਣੀ ਆ, ਧਰਤੀ ਹੇਠ ਪਾਣੀ ਨੂੰ ਬਚਾਉਣਾ ਸਾਡਾ ਫਰਜ਼ ਬਣਦਾ। ਤੇ ਦੂਜੀ ਸਭ ਤੋਂ ਵੱਡੀ ਗੱਲ ਹੈਗੀ ਹੈ ਜਿਹੜਾ ਉਹ ਪਾਣੀ 'ਚ ਮਿਨਰਲ ਨੇ ਜਿਹੜੇ ਕੁਦਰਤੀ ਉੱਥੋਂ ਆਉਣਾ, ਉਹਦੇ ਵਰਗਾ ਪਾਣੀ ਹੈ ਹੀ ਨਹੀਂ ਜਿਹੜਾ ਸਪਲਾਈ ਅਸੀਂ ਦੇਣ ਲੱਗੇ ਹੋਏ ਆ। ਤੇ ਇਹ ਵੱਡੀ ਇੱਕ ਮੈਂ ਤਾਂ ਕਹੂੰਗਾ ਵੀ ਬਹੁਤ ਵੱਡਾ ਉਪਕਾਰ ਆ ਵੀ ਧਰਤੀ ਦੇ ਪਾਣੀ ਨੂੰ ਬਚਾ ਕੇ ਰੱਖਣਾ ਚਾਹੀਦਾ, ਤੇ ਬੜੀ ਵੱਡੀ ਜ਼ਰੂਰਤ ਆ ਅੱਜ ਦੇ ਟਾਈਮ ਦੀ। ਜਿਸ ਹਿਸਾਬ ਨਾਲ ਇਹ ਵੱਡਾ ਐਡਾ ਪ੍ਰੋਜੈਕਟ ਇਹਨੂੰ ਲਾਉਣ ਦੀ ਲੋੜ ਤਾਂ ਹੀ ਪਈ ਆ ਵੀ ਸ਼ਹਿਰ ਵਾਸੀਆਂ ਵਾਸਤੇ ਸਭ ਤੋਂ ਬੈਸਟ ਕੁਆਲਿਟੀ ਦਾ ਪਾਣੀ ਉਪਲਬਧ ਹੋਵੇ ਤੇ ਧਰਤੀ ਦੇ ਪਾਣੀ ਨੂੰ ਬਚਾਇਆ ਜਾਵੇ।
ਅ, ਜਿਵੇਂ ਐਮਐਲਏ ਸਾਹਿਬ, ਨਹਿਰਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਮੱਝਾਂ ਮੁੱਝਾਂ ਵੀ ਗੁੱਜਰਾਂ ਦੇ ਵੱਲੋਂ ਨਵਾਈਆਂ ਜਾਂਦੀਆਂ, ਬਹੁਤ ਜ਼ਿਆਦਾ ਅ, ਗੰਦ ਵੀ ਪੈਂਦਾ, ਕਿ ਉਹ ਚੀਜ਼ਾਂ ਵੀ ਫਿਰ ਇਸੇ ਲਈ ਰੋਕੀਆਂ ਜਾਣਗੀਆਂ? ਬੇਸ਼ੱਕ ਟਰੀਟ ਹੋ ਕੇ ਪਾਣੀ ਪਹੁੰਚੂਗਾ, ਪਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਕੋਈ ਨੁਕਸਾਨ ਹੈ ਇਸ ਚੀਜ਼ ਦਾ।
ਵੈਸੇ ਮੱਝਾਂ ਵਾਲਾ ਕੰਮ ਬੜਾ ਘੱਟ ਦੇਖਿਆ ਮੈਂ ਨਹਿਰਾਂ ਦੇ ਵਿੱਚ, ਵੱਜਣ ਨਾਲ ਆਉਂਦੇ ਟੋਭਿਆਂ ਡਾਬਿਆਂ ਜਾਂ ਹੋਰ ਤਾਂ ਦੇਖੇ ਨੇ, ਪਰ ਜੇ ਇਸ ਤਰ੍ਹਾਂ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਹੋਈ ਵੀ ਕਿਸੇ ਪਾਸਿਓਂ ਤਾਂ ਉਹਨੂੰ ਰੋਕਿਆ ਜਾਊਗਾ।
ਹੂੰ ਹੂੰ
ਸਾਡੇ ਐਮਐਲਏ ਸਾਹਿਬ ਦਾ ਮੇਰਾ ਖਿਆਲ ਇੱਕ ਲੰਬੀ ਲੜਾਈ ਲੜ ਕੇ ਇਹ ਪ੍ਰੋਜੈਕਟ ਲੈ ਕੇ ਆਏ ਨੇ। ਕਈ ਵਾਰ ਇਹਦਾ ਟੈਂਡਰ ਕੈਂਸਲ ਹੋਇਆ, ਪੰਜ ਤੋਂ ਛੇ ਵਾਰ ਇਹਦਾ ਟੈਂਡਰ ਕੈਂਸਲ ਹੋਇਆ। ਸੋ ਮੈਂ ਇਹਨਾਂ ਦੀ ਹੌਸਲੇ ਵੀ ਦਾਦ ਦਿੰਦਾ, ਕਿਉਂਕਿ ਜਿਸ ਕੰਮ ਮਗਰ ਪੈ ਜਾਂਦੇ ਨੇ ਫਿਰ ਕਰਕੇ ਛੱਡਦੇ ਨੇ। ਸੋ ਸਾਰਾ ਸ਼ਹਿਰ ਅਸੀਂ ਇਹਨਾਂ ਦੀ, ਸਾਡੀ ਨਗਰ ਕੌਂਸਲ ਆਭਾਰੀ ਆ ਕਿ ਇਹਨਾਂ ਨੇ ਐਡਾ ਵੱਡਾ ਪ੍ਰੋਜੈਕਟ Machhiwara ਲੈ ਕੇ ਆਂਦਾ।
ਅ, ਜਿਵੇਂ ਪਹਿਲਾਂ ਪਾਣੀ ਦੀਆਂ ਟੈਂਕੀਆਂ ਵਗੈਰਾ ਸ਼ਹਿਰ ਦੇ ਵਿੱਚ ਬਣੀਆਂ ਹੋਈਆਂ ਨੇ ਨਗਰ ਕੌਂਸਲ ਦੇ ਵੱਲੋਂ, ਉਹਦੇ ਵਿੱਚ ਵੀ ਇਹ ਪਾਣੀ ਉੱਥੇ ਹੀ ਆਇਆ ਕਰੂਗਾ ਪਹਿਲਾਂ, ਉਸਦੇ ਉਸ ਤੋਂ ਬਾਅਦ ਜਾਇਆ ਕਰੂਗਾ?
ਉਹ ਉਹੀ ਪਾਣੀ।
ਉਹ ਜਿਸ ਤਰ੍ਹਾਂ ਚੱਲ ਰਿਹਾ ਜੀ, ਜਿਸ ਤਰ੍ਹਾਂ ਸਿਸਟਮ ਚੱਲ ਰਿਹਾ, ਸਿਰਫ ਪਾਈਪਾਂ ਕਨਵਰਟ ਹੋਣੀਆਂ ਨੇ ਤੇ ਪਾਣੀ ਦਾ ਜੋ ਪਿੱਛੋਂ ਨਹਿਰ ਤੋਂ ਪਾਣੀ ਆਉਣਾ, ਬਿਲਕੁਲ ਸਿਸਟਮ ਜੋ ਚੱਲ ਰਿਹਾ ਉਹੀ ਚੱਲ ਰਿਹਾ।
ਹੂੰ ਹੂੰ ਹੂੰ
ਜਿਹੜਾ ਇਹ ਟੈਂਡਰ ਆ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ, ਇਹ ਸਿਰਫ ਉਹਦੇ ਲਈ ਟੈਂਡਰ ਆ।
ਹੂੰ ਹੂੰ
ਸੋ ਬਾਕੀ ਪ੍ਰੋਸੈਸ ਤੁਹਾਨੂੰ ਦੱਸਤਾ ਕਿ ਸਾਲ ਤੋਂ ਛੇ ਸਾਲ, ਡੇਢ ਸਾਲ ਦੇ ਵਿੱਚ ਵਿੱਚ ਜੋ ਇਹ ਪਾਣੀ ਦੀ ਸਪਲਾਈ ਹੈ ਘਰ ਘਰ ਪਹੁੰਚ ਜੂਗੀ।
ਅ, ਕਈ ਲੋਕਾਂ ਦੇ ਵੱਲੋਂ ਪਾਣੀ ਦੀ ਦੁਰਵਰਤੋਂ ਬਹੁਤ ਕੀਤੀ ਜਾਂਦੀ ਹੈ, ਖਾਸ ਕਰਕੇ ਅਜਿਹੇ ਸਰਵਿਸ ਸਟੇਸ਼ਨਾਂ ਦੀ ਗੱਲ ਕਰ ਲਈਏ, ਘਰਾਂ ਦੇ ਵਿੱਚ ਵੀ ਲੋਕ ਅ, ਐਵੇਂ ਹੀ ਪਾਣੀ ਛਿੜਕਣ ਲੱਗ ਜਾਂਦੇ ਨੇ ਘਰਾਂ ਦੇ, ਉਹਨਾਂ ਨੂੰ ਖਾਸ ਕਰਕੇ ਕੀ ਕਹੋਗੇ ਤੁਸੀਂ?
ਬਿਲਕੁਲ ਇਹੀ ਕਹਾਂਗੇ ਕਿ ਦੇਖੋ ਜੀ, ਇਹ ਪਰਮਾਤਮਾ ਨੇ, ਅਸੀਂ ਕਰਮਾਂ ਵਾਲੇ ਹਾਂ ਵੀ ਰਾਜਸਥਾਨ ਵੱਲ ਜਾਈਏ ਅਤੇ ਲੋਕ ਅੱਜ ਵੀ ਸਾਨੂੰ ਘੜੇ ਚੱਕ ਕੇ ਪਾਣੀ ਦੇਖਦੇ ਨੇ, ਲੈ ਕੇ ਆਉਂਦੇ। ਜੇ ਆਪਾਂ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ ਬਚਾਉਣਾ ਕਿ ਸਾਨੂੰ ਪਾਣੀ ਨੂੰ ਵੀ ਬਚਾਉਣਾ ਪੈਣਾ। ਸੋ ਇਹਦਾ ਇਸਤੇਮਾਲ ਆਪਾਂ ਲੋੜ ਅਨੁਸਾਰ ਕਰੀਏ, ਸਾਨੂੰ ਆਉਣ ਵਾਲਾ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਉਹ ਫਿਰ ਰਾਜਸਥਾਨ ਵਾਲਾ ਹਾਲ ਨਾ ਬਣੇ, ਉਹਨਾਂ ਨੂੰ ਇਹ ਲੱਗੇ ਕਿ ਸਾਡਾ ਅਸੀਂ ਖੁਸ਼ਹਾਲ ਹਾਂ, ਸਾਡਾ ਪੰਜਾਬ ਖੁਸ਼ਹਾਲ।
ਅ, ਪਾਣੀ ਦੂਸ਼ਿਤ ਵੀ ਬਹੁਤ ਜ਼ਿਆਦਾ ਹੋ ਰਿਹਾ। ਆਪਣੇ ਏਰੀਏ ਦੀ ਗੱਲ ਕਰ ਲਈਏ ਤਾਂ ਇੱਥੇ ਪਾਣੀ ਦਾ ਜਿਹੜਾ ਪੱਧਰ ਹੈ ਬਿਲਕੁਲ ਵੈਸੇ ਫਿਰ ਵੀ ਸਹੀ ਦੱਸਿਆ ਜਾ ਰਿਹਾ ਅਜੇ, ਅ, ਕਿਤੇ ਨਾ ਕਿਤੇ ਜਾ ਕੇ ਪਾਣੀ ਦੂਸ਼ਿਤ ਬਹੁਤ ਇਲਾਕਿਆਂ ਦੇ ਵਿੱਚ ਹੋ ਰਿਹਾ ਹੋਇਆ।
ਹੁਣ ਇਹ ਤਾਂ ਜੀ ਜਿਹੜੀ ਹੁਣ ਪਹਿਲ ਐਮ ਐਲ ਏ ਸਾਹਿਬ ਨੇ ਜਿਵੇਂ ਕਿਹਾ ਕਿ ਜਿਹੜੀ ਪਹਿਲ ਕੀਤੀ ਆ ਅਸੀਂ, ਇਸ ਤੋਂ ਬਾਅਦ ਮੈਨੂੰ ਲੱਗਦਾ ਆਸ ਆ ਕਿ ਸਾਰੇ ਪੰਜਾਬ 'ਚ ਇਸ ਤਰ੍ਹਾਂ ਦੇ ਪ੍ਰੋਜੈਕਟ ਲੱਗਣਗੇ। ਸੋ ਹੌਲੀ ਹੌਲੀ ਜੋ ਪੰਜਾਬ ਸਰਕਾਰ ਅਸੀਂ ਦੇਖ ਰਹੇ ਹਾਂ ਕਿ ਬਹੁਤ ਉਪਰਾਲਾ ਕਰ ਰਹੀ ਆ ਅਤੇ ਆਉਣ ਵਾਲੇ ਸਮੇਂ।
ਪ੍ਰੋਜੈਕਟ ਹੈ ਇਹ ਦੋ ਪੁਆਇੰਟ ਉਣਾਹਠ ਕਰੋੜ ਦਾ ਪ੍ਰੋਜੈਕਟ ਹੈ, ਜਿਹਦੇ ਵਿੱਚ ਜੇ ਕਿਤੇ ਵੀ ਸ਼ਹਿਰ ਦੇ ਵਿੱਚ ਰਹਿੰਦੀ ਹੈ ਵਾਟਰ ਸਪਲਾਈ, ਉੱਥੇ ਅਸੀਂ ਪਾਈਪਲਾਈਨ ਪਾਵਾਂਗੇ ਤੇ ਜੀ ਇਹੀ ਪ੍ਰੋਜੈਕਟ ਹੈ ਇਹਦਾ।
ਹੂੰ ਹੂੰ
ਇਸ ਤੋਂ ਬਾਅਦ ਹੈਗਾ ਜੀ ਆਉਣ ਵਾਲੇ ਸਮੇਂ ਵਿੱਚ ਅਸੀਂ ਟੈਂਡਰ ਲਗਾਇਆ ਹੋਇਆ ਵਾਟਰ ਟਰੀਟਮੈਂਟ ਪਲਾਂਟ ਦਾ। ਆਪਣੇ ਲੁਧਿਆਣਾ ਦੇ ਸ਼ਹਿਰ ਦੇ ਛੋਟੇ ਛੋਟੇ ਸਾਰੇ ਸ਼ਹਿਰਾਂ ਵਿੱਚੋਂ ਸਭ ਤੋਂ ਪਹਿਲਾਂ ਮਾਛੀਵਾੜੇ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗਣਾ, ਜਿਹਦੇ ਵਿੱਚ ਅਸੀਂ ਨਹਿਰੀ ਪਾਣੀ ਸੋਧ ਕੇ ਸਾਰਾ ਪ੍ਰੋਪਰ ਟਰੀਟ ਕਰਕੇ ਹੀ ਲੋਕਾਂ ਨੂੰ ਜਿਹੜੀ ਵਾਟਰ ਸਪਲਾਈ ਆਲਰੇਡੀ ਚੱਲਦੀ ਆ ਉਹਦੇ ਵਿੱਚ ਹੀ ਅਸੀਂ ਬਜਾਏ ਕਿ ਗਰਾਊਂਡ ਵਾਟਰ ਯੂਜ਼ ਕਰੀਏ, ਅਸੀਂ ਨਹਿਰੀ ਵਾਟਰ ਟਰੀਟ ਕਰਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਵਾਂਗੇ।
ਅੱਜ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਆਪਣੇ Machhiwara ਸ਼ਹਿਰ ਦੇ ਲੋਕਾਂ ਨੂੰ ਵੀ ਅੱਜ ਇੱਕ ਇਤਿਹਾਸਕ ਬਹੁਤ ਫੈਸਲਾ, ਇਹ ਕੰਮ ਵੀ ਸ਼ੁਰੂ ਹੋਣ ਜਾ ਰਿਹਾ ਜਿਹੜਾ ਲੰਬੀ ਕਈ ਵਾਰੀ ਰਹਿੰਦਾ ਬਕਾਇਆ ਸਾਡੇ ਤੋਂ ਸਾਰਾ ਬਣਾਉਣ ਵਾਸਤੇ ਦੋ ਕਰੋੜ ਉਨਾਹਠ ਲੱਖ ਦਾ ਜਿਹੜਾ ਟੈਂਡਰ ਕੰਪਲੀਟ ਹੋ ਗਿਆ ਸਾਹਿਬ ਦਾ।
ਆ ਪਾਣੀ ਤਾਂ ਵੈਸੇ ਪਹਿਲਾਂ ਵੀ ਏਰੀਆ ਦੇ ਵਿੱਚ ਸਹੀ ਆ ਰਿਹਾ, ਕਿ ਇਸ ਪਾਣੀ ਦਾ ਜਿਹੜਾ ਨਹਿਰੀ ਪਾਣੀ ਆਣਾ, ਉਸ ਚੀਜ਼ ਦਾ ਫਾਇਦਾ ਕੀ ਹੋਊਗਾ ਲੋਕਾਂ ਨੂੰ?
ਫਾਇਦਾ ਇਹ ਹੈ ਜੀ, ਦੇਖੋ ਗਰਾਊਂਡ ਵਾਟਰ ਹੁਣ ਤੁਹਾਨੂੰ ਜਿਵੇਂ ਸਾਰਿਆਂ ਨੂੰ ਹੀ ਪਤਾ ਹੈ ਵੀ ਪੰਜਾਬ ਦੇ ਵਿੱਚ ਵੀ ਉਹਦਾ ਲੈਵਲ ਹੈ ਜਿਹੜਾ ਗਰਾਊਂਡ ਲੈਵਲ ਦਾ, ਅੰਡਰਗਰਾਊਂਡ ਵਾਟਰ ਦਾ, ਬਹੁਤ ਨੀਚੇ ਜਾ ਰਿਹਾ।
ਹੂੰ
ਤਾਂ ਉਸ ਚੀਜ਼ ਨੂੰ ਰੋਕਣ ਲਈ ਸਰਕਾਰ ਤੇ ਆਪਣੇ ਭਾਰਤ ਸਰਕਾਰ ਵੀ ਇਹੀ ਇਨੀਸ਼ੀਏਟਿਵ ਲੈ ਰਹੇ ਨੇ ਕਿ ਉਸ ਨੂੰ ਚੀਜ਼ ਨੂੰ ਕਿ ਉਹ ਨਹਿਰ ਜਿਹੜਾ ਥੱਲੇ ਪਾਣੀ ਜਾ ਰਿਹਾ ਉਹਨੂੰ ਬਚਾ ਕੇ ਰੱਖਿਆ ਜਾਏ, ਤਾਂ ਕਿ ਸਾਡੀ ਆਉਣ ਵਾਲੀਆਂ ਜਨਰੇਸ਼ਨਸ ਨੂੰ ਦੇ ਲਈ ਵੀ ਪਾਣੀ ਜਿਹੜਾ ਕਿ ਉਹ ਬਚ ਸਕੇ।
ਹੂੰ ਹੂੰ
ਇਸੇ ਮੁਹਿੰਮ ਨੂੰ ਲੈ ਕੇ ਪੰਜਾਬ ਦੇ ਸਤਾਸੀ ਸ਼ਹਿਰਾਂ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲਗਾਏ ਜਾ ਰਹੇ।
ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਹ ਪਹਿਲਾ ਟਰੀਟਮੈਂਟ ਪਲਾਂਟ ਲੱਗਣ ਜਾ ਰਿਹਾ ਜਾਂ ਪਹਿਲਾਂ ਲੱਗ ਚੁੱਕੇ ਆ ਕੋਈ?
ਲੁਧਿਆਣੇ ਜੀ ਜੀ ਲੁਧਿਆਣੇ ਜ਼ਿਲ੍ਹੇ ਦਾ ਵੈਸੇ ਬਿਲਗਾ 'ਚ ਸਟਾਰਟ ਹੋ ਰਿਹਾ, ਤੇ ਪਰ ਜਿਹੜੇ ਆਪਣੇ ਲੁਧਿਆਣੇ ਦੇ ਵਿੱਚ ਛੋਟੇ ਸ਼ਹਿਰਾਂ ਵਿੱਚ ਜਿਵੇਂ ਨਗਰ ਕੌਂਸਲਾਂ ਵਿੱਚੋਂ ਸਭ ਨੂੰ ਪਹਿਲਾਂ ਮਾਛੀਵਾੜੇ ਲੱਗ।
ਹਾਂ। ਹੂੰ ਇਸ ਤਰ੍ਹਾਂ ਦੇ ਹੋਰ ਅੱਗੇ ਭਵਿੱਖ ਦੇ ਵਿੱਚ ਕਿੰਨੇ ਕਿੰਨੇ ਕੁ ਪ੍ਰੋਜੈਕਟ ਹੋਰ ਜਿਹੜੇ ਨੇ ਲੁਧਿਆਣੇ ਜ਼ਿਲ੍ਹੇ 'ਚ, ਖਾਸ ਕਰਕੇ ਅ, ਜਿਹੜੇ ਪੇਂਡੂ ਏਰੀਆ, ਨਗਰ ਕੌਂਸਲ ਏਰੀਆ ਹੈਗੇ ਨੇ ਉੱਧਰ, ਕਿੰਨੇ ਕੁ ਲੱਗਣਗੇ ਹੋਰ
ਹਾਂਜੀ ਕਾ ਜੀ ਜੀ ਹਾਂਜੀ ਹਾਂਜੀ ਕਾਫੀ ਨੇ। ਹੋਰ ਜਿੰਨੇ ਲੁਧਿਆਣੇ 'ਚ ਨੇ ਜੀ ਸਾਰਿਆਂ 'ਚ ਹੀ ਵਾਟਰ ਟਰੀਟਮੈਂਟ ਪਲਾਂਟ ਲੱਗਣੇ ਨੇ।
ਸਾਰਿਆਂ 'ਚ?